ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਹੁਲ ਜੀ, ਪਿੰਡ ਹੰਡਿਆਇਆ, ਕੋਟੇ ਜੂੰਗਾ,
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ, ਗੁਰਦੁਆਰਾ ਅੜੀ ਸਾਹਿਬ ਸਾਹਿਬ ਦੇ ਨਜ਼ਦੀਕ ਆ ਗਿਆ ਹਨਾ।
ਜ਼ਿਲ੍ਹਾ ਬਰਨਾਲਾ। ਹਾਂ ਜੀ, ਗੁਰਦੁਆਰਾ।
ਮੋਬਾਈਲ ਨੰਬਰ ਬੋਲਿਓ ਵੀਰ ਆਪਣਾ।
ਬਾਹਠ ਤਿੰਨ ਸੌ ਨੱਬੇ ਸਤਾਨਵੇਂ ਨੌ ਸੌ ਚੌਵੀ,
ਬਾਹਠ ਤਿੰਨ ਸੌ ਨੱਬੇ
ਸਤਾਨਵੇਂ ਨੌ ਸੌ ਚੌਵੀ।
ਸਤਾਨਵੇਂ ਨੌ ਸੌ ਚੌਵੀ। ਜਿਹੜੀ ਆਪਾਂ ਮੱਝ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ, ਬੱਚਾ ਦਿੱਤਾ ਕੱਟਾ ਹਨਾ, ਜੇਰ ਚੱਲ ਵੀ ਹਨਾ।
ਹਾਂ ਜੀ। ਜੇਰ ਚੱਲ ਪਿਆ ਬਸ ਭਾਈ ਜੀ, ਇਹ ਸੂਈ ਨੂੰ ਵੀਹ ਕੁ ਮਿੰਟ ਹੋਏ ਆ ਜੀ।
ਠੀਕ ਹੈ, ਸੂਈ ਨੂੰ ਵੀਹ ਪੱਚੀ ਮਿੰਟ ਅੱਧਾ ਘੰਟਾ ਹੋ ਗਿਆ ਹਨਾ। ਤੇ ਕਿੰਨਾ ਦੁੱਧ ਦੱਸਿਆ ਮਾਲਕ ਨੇ ਪਿਛਲੀ ਵਾਰ ਇਹਦਾ?
ਦੁੱਧ ਪੰਦਰਾਂ ਕਿੱਲੋ ਦਿੱਤਾ ਜੀ।
ਪੰਦਰਾਂ ਕਿੱਲੋ।
ਹਾਂ ਜੀ।
ਤੇ ਅੰਦਾਜ਼ਾ ਲਾਈਏ ਐਤਕੀ ਕਿੰਨਾ ਦੁੱਧ ਦੇ ਦੂਗੀ?
ਐਤਕੀ ਪੰਦਰਾਂ ਮੰਨ ਕੇ ਲੈਣੀ ਹੈ ਜੀ।
ਪਰ ਹੈ ਸੋਲਾਂ ਸਤਾਰਾਂ ਵਾਲੀ ਮੰਨ ਕੇ ਚੱਲ।
ਹਾਂ, ਮੌਜ ਨਾਲ ਹੀ ਮੌਜ ਨਾਲ, ਚੋਣ ਚੋਣ ਬੜਾ ਅਸਲ ਜਮਾ ਜੀ।
ਧਾਰਾ ਧੂਰਾ ਇੱਕ ਨੰਬਰ। ਸੋ ਵੀਰੋ ਧਾਰਾ ਦੇਖੋ, ਬੱਚੇ ਦੇ ਧਾਰਾ ਧੂਰਾ ਆਪਾਂ ਛੱਡਤੀਆਂ ਉੱਤੇ ਤੇ ਮਾਰੀ ਧਾਰਾ ਕਿਰਾ। ਸੋ ਦੇਖੋ ਸਾਫ ਸੁਥਰੀਆਂ ਧਾਰਾਂ ਆਈਆਂ, ਮਗਰ ਨਾ ਜਮਾ। ਸੋ ਦੇਖੋ ਚੋਣ ਚਵਾ ਦੀ ਓਕੇ ਜਮਾ ਹਨਾ, ਮਾਰਦੀ ਮੂਹਰਲੇ ਥਣਾਂ ਜਮਣੇ ਹੋਰ ਆ। ਠੀਕ ਆ, ਸੋ ਚੋਣ ਚਾਣ ਓਕੇ ਆ।
ਚੋਣ ਤਾਂ ਬੜਾ ਅਸਲ ਹੈ।
ਤੇ ਮੁੱਲ ਬਾਜ਼ਾਰ ਇਹਦਾ ਕੀ ਹੋਊਗਾ ਵੀਰੇ?
ਮੁੱਲ ਇਹਦਾ ਵੀਰੇ ਇੱਕ ਚਾਲੀ ਆ।
ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ, ਬਾਹਲਾ ਨਹੀਂ ਹੋਣਾ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ, ਮੰਨ ਕੇ ਚੱਲੇ ਪੰਦਰਾਂ ਕਿੱਲੋ ਮੰਨ ਕੇ ਬੰਦਾ ਲੈ ਸਕਦਾ।
ਪੰਦਰਾਂ ਕਿੱਲੋ ਦੀ ਆਪਣੀ ਗਾਰੰਟੀ ਹੈ ਅਗਲੇ ਘਰ ਪਈ। ਮੰਨ ਲਓ ਜੇਰ ਜੋਰ ਡਿੱਗ ਗਈ ਜੇ, ਉਹ ਗੱਲਾਂ ਕੁਛ ਹੋਰ ਹੀ ਹੋਣਗੀ।
ਠੀਕ ਹੈ, ਸੋ ਜੇਰ ਇਹਦੀ ਚੱਲ ਵੀ, ਜੇਰ ਪੈ ਜਾਣੇ, ਕੋਈ ਡਿੱਕ ਦੀ ਬਹਿ ਗਈ ਬਸ।
ਹਾਂ ਜੀ।
ਤੇ ਲੇਵਾ ਲੂਵਾ ਦੇਖੋ ਹੁਣ ਆਪਾਂ ਧਾਰਾਂ ਮਾਰੀਆਂ, ਪਸਮੇ ਪੂਰਾ ਜੋਸ਼ ਦੇ ਵਿੱਚ ਆ। ਤੇ ਬਾਕੀ ਆਪਾਂ ਨੂੰ ਪਤਾ ਵੀ ਵੀਹ ਤੋਂ ਪੱਚੀ ਪਰਸੈਂਟ ਜੋ ਜੇਰ ਪੈ ਗਈ ਨੇ ਹੋਰ ਖੇਡਣਾ ਹੈਗਾ। ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ। ਕੱਦ ਬੈੱਡ ਚੰਗਾ, ਜਿੰਦ ਜਾਨ ਤੇ ਤੀਜਾ ਸੂਆ, ਚਗਾਠਾ ਚਗੂਠਾ ਮੈਂ ਤਾਂ ਬਹੁਤ ਡਬਲਾ, ਲੱਕੜ ਬਹੁਤ ਚੰਗੀ ਆ, ਦੁੱਧ ਵਾਲਾ ਪੀਸ ਆ ਜਮਾ, ਸਾਫ ਸੁਥਰੀ ਆ, ਪੂਰੀ ਰਾਜੀ ਸਮੀ ਵਾਲੀ ਵੀ। ਤੇ ਥਣ ਦੇਖੋ ਜਮਾ ਗੁੱਲੇ ਵਾਲਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਮੂੰਹ ਮੱਥਾ ਦੇਖੋ। ਤੀਜਾ ਸੂਆ ਪ੍ਰੋਪਰ ਮੈਂਹ ਤਿਆਰ ਹੋਈ ਵੀ ਆ, ਪੰਦਰਾਂ ਕਿੱਲੋ ਦੁੱਧ ਤੇ ਆਰਾਮ ਨਾਲ ਚੱਲੂਗੀ। ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ। ਸੋ ਥਣ ਦੇਖੋ ਮੈਂਹ ਕਿਹੋ ਜਿਹਾ ਕੱਢਿਆ, ਪੂਰਾ ਸਾਫ ਸੁਥਰਾ ਮੋਟਾ ਥਣ ਆ ਜਮਾ। ਚੋਣ ਚਵਾ ਇੱਕ ਨੰਬਰ ਆ, ਧਾਰਾ ਮਾਰ ਕੇ ਦਿਖਾ ਦੀਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰੀਏ। ਤੀਜਾ ਸੂਆ ਮੈਂਹ ਤਾਜੀ ਸੂਈ ਵੀ। ਸੋ ਲੇਵਾ ਦੇਖੋ ਨੇੜੇ ਤੋਂ, ਪੂਰਾ ਸਾਫ ਸੁਥਰਾ ਫਿੱਟ ਫਾਟ ਹਵਾਨਾ ਹੈਗਾ, ਕੱਦ ਬੈੱਡ ਚੰਗਾ ਹੈਗਾ, ਬੱਚਾ ਮੇਲ ਕਾਫਾ ਕੱਟਾ ਇਹਦੇ ਪਿੱਛੇ। ਸੋ ਵੱਡੀ ਬੁੱਢੀ ਦੇਖੋ ਬਹੁਤ ਜ਼ਿਆਦਾ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ, ਪਤਲੀ ਚਮੜੀ ਦੇ ਵਿੱਚ ਆ। ਤੇ ਵੀਰੇ ਚਵਾਈ ਦਾ ਆਉਂਦਾ ਸਵਾਦ ਜਮਾ ਧਾਰਾ ਮਾਰਦਿਆਂ ਦਾ।
ਬਾਲਾ ਬਾਲਾ ਜੀ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਮੈਂਹ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।